ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਨਦੋਰ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਨੇੜੇ ਮੰਨ ਕੇ ਚੱਲਿਓ ਤਾਂ ਮੇਨ ਪੱਟੀ ਸ਼ਹਿਰ ਆ ਜਾਂਦਾ। ਘਰੇਲੂ ਪਰਿਵਾਰ ਦੇ ਕੋਲੇ ਇੱਕ ਬਹੁਤ ਹੀ ਚੰਗੇ ਦੁੱਧ ਵਾਲੀ ਇਹ ਮੱਝ ਜਿਹੜੀ ਵਿਕਰੀ ਵਾਲੀ ਆ ਸੱਜਣੋ। ਕਿੰਨਾ ਕੁ ਦੁੱਧ ਚੋਂਦੇ ਰਹੇ, ਉਹ ਸਾਰੀਆਂ ਗੱਲਾਂ ਬਾਤਾਂ ਮਾਲਕਾਂ ਤੋਂ ਪੁੱਛ ਕੇ ਦੱਸਾਂਗੇ, ਕਿਉਂਕਿ ਚੋਈ ਉਹਨਾਂ ਨੇ ਆ। ਕਿਹੜਾ ਸੂਆ ਸੂੰਦੀ ਆ, ਸਾਰੀ ਡਿਟੇਲ ਆਪਾਂ ਲੈਂਦੇ ਆ। ਜਿਹੜੇ ਭਰਾ ਦੇ ਪਸੰਦ ਆ ਗਈ, ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੁਹਾਡਾ ਧੰਨਵਾਦ। ਵੀਡੀਓ ਵੇਖਣ ਐਂਡ ਤੱਕ, ਤੋਰ ਤਾਰ ਕੇ ਵਿਖਾਉਣੇ ਤੁਹਾਨੂੰ ਬੜੇ ਵੱਡੇ ਢਾਂਚੇ ਦੀ ਮੈਂਹ ਤੇ ਚੰਗੇ ਰਿਕਾਰਡ ਵਾਲੀ। ਜੁੜਿਓ ਐਂਡ ਤੱਕ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੇ?
ਬਹੁਤ ਵਧੀਆ ਵੀਰ, ਚੜ੍ਹਦੀ ਕਲਾ, ਤੂੰ ਸੁਣਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਓਕੇ ਰਿਪੋਰਟ ਆ ਨਾ?
ਹਾਂਜੀ ਹਾਂਜੀ, ਕਿਰਪਾ ਜੀ।
ਆਪਣਾ ਵੀਰ ਨਾਂ ਤੇ ਐਡਰੈਸ ਦੱਸ ਕੇ ਭੈਣਾਂ ਭਰਾਵਾਂ ਨੂੰ।
ਨਾਂ ਗੁਰਭੇਜ ਸਿੰਘ, ਪਿੰਡ ਨਦੋਰ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ। ਹਾਂਜੀ। ਤੇ ਨੰਬਰ ਮੇਰੇ ਵੀਰ ਦਾ?
ਨੰਬਰ 9878636211।
ਇਹਦੇ ਤੇ ਕਰੇ ਸੰਪਰਕ।
ਹਾਂਜੀ, ਇਹਦੇ ਤੇ ਸੰਪਰਕ।
ਤੇ ਆਪਣੇ ਘਰੇ ਹੀ ਪਸ਼ੂ ਰੱਖੇ ਆ ਨਾ, ਵਪਾਰ ਲੈਣ ਦਾ ਤਾਂ ਨਹੀਂ ਕੋਈ ਕੰਮ?
ਹਾਂ, ਨਹੀਂ ਜੀ ਵੀਰ ਜੀ, ਇਹ ਆਪਣਾ ਘਰੇ ਹੀ ਪਸ਼ੂ ਰੱਖੇ ਆ ਤੇ ਹਾਂਜੀ, ਉਹਨਾਂ ਚੋਂ ਇਹ ਵਿਕਰੀ ਵਾਲੀ ਮੈਂਹ ਆ।
ਉਹਨਾਂ ਚੋਂ ਇੱਕ ਮੱਝ ਵਿਕਰੀ ਵਾਲੀ ਆ, ਤੇ ਬਾਕੀ ਦਾ ਭੈਣਾਂ ਭਰਾ ਆਪ ਵੀ ਵੇਖ ਲੈਣਗੇ ਵੀ ਮੈਂਹ ਮੈਂਹ ਹੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਤੁਹਾਨੂੰ ਪਤਾ ਹੀ ਆ, ਤੁਹਾਨੂੰ ਆਪ ਹੀ ਦੀਦੀ ਭਾਜੀ, ਤੁਸੀਂ ਰੋਜ਼ ਦਾ ਕੰਮ ਕਰਨ ਵਾਲੇ ਜੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਤੇ ਗੁਰਭੇਜ ਵੀਰੇ, ਇਹ ਦੂਜਾ ਮੈਂਹ ਤੋਂ ਸ਼ੁਰੂ ਕਰੀਏ ਆਪਾਂ ਤਾਂ ਸੂਆ ਕਿਹੜਾ ਸੂਗੀ ਹੁਣ ਇਹ?
ਹਾਂਜੀ। ਵੀਰ ਜੀ, ਤੀਜਾ ਸੂਆ ਸੂਗੀ ਐਤਕੀ।
ਤੀਸਰਾ ਸੂਆ।
ਹਾਂਜੀ।
ਤੇ ਬੈਕ ਸਾਈਡ ਇਹ ਕਿੱਥੋਂ ਚੱਲੀ ਵੀ ਹੈ, ਜਿਵੇਂ ਤੂੰ ਦੱਸਿਆ ਮੈਨੂੰ, ਭੈਣਾਂ ਭਰਾਵਾਂ ਨੂੰ ਵੀ ਦੱਸ।
ਇਹ ਵੀਰ ਜੀ, ਇਹ ਹਰਿਆਣੇ ਚੋਂ ਮੈਂਹ ਪਿੱਛੋਂ ਆਈ ਆ ਤੇ ਇੱਥੇ ਕਿਤੇ ਆਪਣੇ ਲਾਗੇ ਆਈ ਆ, ਪਤਾ ਨਹੀਂ ਸਭਰਾ ਵੱਡੇ ਆਈ ਆ।
ਠੀਕ ਆ। ਠੀਕ ਆ।
ਪਹਿਲਾ ਸੂਆ ਮੈਂਹ ਆਈ ਸੀ ਤੇ ਦੂਜੇ ਸੂਏ ਉਹਨਾਂ ਸੂਆ ਪੀਤਾ ਵਾ ਤੇ ਆਪਾਂ ਤੋਕੜ ਮੈਂਹ ਲਿਆਂਦੀ ਆ।
ਠੀਕ ਆ। ਓਕੇ।
ਹਾਂਜੀ, ਤੇ ਤੋਕੜ ਆਪਣੇ ਕੋਲੇ ਮੈਂਹ ਇਹ ਬਣੀ ਆ।
ਠੀਕ ਆ।
10-11 ਲੀਟਰ ਦੁੱਧ ਸੀ ਜਦੋਂ ਆਪਾਂ ਲਿਆਂਦੀ ਆ।
10-11 ਕਿਲੋ ਦੁੱਧ ਸੀ ਜਦੋਂ ਆਪਾਂ ਲਿਆਂਦੀ ਆ। ਤੇ ਸੱਜਰ ਨੇ ਕੀ ਕਹਿੰਦੇ ਮਾਲਕ ਇਹਦੇ ਦੁੱਧ ਚੋਂਦੇ ਰਹੇ ਆ?
ਹਾਂਜੀ ਹਾਂਜੀ। 20 ਕਿਲੋ ਦੂਜੇ ਸੂਏ ਦੁੱਧ ਆਂਦੇ ਵੀ ਦਿੱਤਾ ਇਹਨੇ।
ਇਹਨੇ ਕਰਮ ਵਾਲੀ ਨੇ 20 ਕਿਲੋ ਦੁੱਧ ਦੂਜੇ ਸੂਏ ਦਿੱਤਾ।
ਹਾਂਜੀ ਹਾਂਜੀ।
ਹੁਣ ਗੁਰਭੇਜ ਕਿੰਨੇ ਦਿਨ ਪਏ ਇਹਦੇ ਵੀਰੇ?
ਹੁਣ ਇਹਦੇ ਦਿਨ 3 ਤਰੀਕ ਨੂੰ ਵੈਸੇ ਦਿਨ ਪੂਰੇ ਕਰਦੀ ਆ।
ਅੱਜ 1 ਤਰੀਕ ਆ, 3 ਨੂੰ ਦਿਨ ਪੂਰੇ ਕਰਦੀ, ਪਰ ਇਹ ਉੱਪਰ ਲੈ ਜੂਗੀ ਹਜੇ, ਹਨਾ?
3 ਨੂੰ ਦਿਨ ਪੂਰੇ ਕਰਦੀ ਆ, ਉੱਪਰ ਲੈ ਜੂਗੀ, 2-4 ਦਿਨ ਵੱਧ ਵੀ ਖੜ ਸਕਦੀ ਆ।
ਹਾਂ, ਹਫਤੇ ਦੇ ਅੰਦਰ ਬਾਹਰ ਸੂਗੀ।
ਹਾਂਜੀ, ਕਿਉਂਕਿ ਸੌਖੀ ਆ ਮੈਂਹ, ਖੁਰਾਕ ਖਰੂਕ ਪੂਰੀ ਚਾਰੀ ਹੋਈ ਆ।
ਓਕੇ, ਨਹੀਂ ਬਹੁਤ ਚੌੜੀ ਉੱਤੋਂ ਤਾਂ।
ਹਾਂਜੀ, 10 ਲੀਟਰ ਤੇਲ ਦਿੱਤਾ ਹੋਇਆ ਵਾ, 4 ਕਿਲੋ ਦੇਸੀ ਘਿਓ ਦੇਤਾ।
ਠੀਕ ਆ। 4 ਕਿਲੋ ਦੇਸੀ ਘਿਓ ਵੀ ਦਿੱਤਾ ਭਰਾ ਨੇ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ, ਧੰਨਵਾਦ।
ਤੇ ਤਿੰਨ ਤੋੜੇ ਦੇਸੀ ਵੰਡ ਦੇ ਆਪਣੇ ਬਣਾ ਕੇ ਚਾਰੇ ਆ।
ਓਕੇ।
ਹਾਂਜੀ, ਅਜੇ ਵੀ ਮੈਂਹ ਖਾਂਦੀ ਆ ਤੇ ਕੋਈ ਇਹੋ ਜਿਹੀ ਕਮੀ ਪੇਸ਼ੀ ਵਾਲੀ ਨਹੀਂ।
ਠੀਕ ਆ।
1 ਲੀਟਰ ਵਿਟਾਮਿਨ ਐਚ ਵੀ ਦਿੱਤੀ ਹੋਈ ਆ।
ਵਿਟਾਮਿਨ ਐਚ ਵੀ 4 ਲੀਟਰ ਵੀ ਐਨ ਜਿੰਨੀ ਜੋਗੇ ਸੀ ਅੱਡੀਆਂ ਵਾਲਾ ਜ਼ੋਰ ਲਾਇਆ, ਠੀਕ ਆ।
ਹਾਂਜੀ ਹਾਂਜੀ ਕਿਸੇ ਗੱਲੋਂ ਪੂਰਾ ਜ਼ੋਰ ਲਾਇਆ ਮੈਂ ਤੇ ਆਪਣਾ।
ਭਾਰ ਪਿੱਛੇ ਲੋ ਬੇਫਿਕਰੀ।
ਬੇਚਿੰਤਾ ਵਾਲੀ ਕੋਈ ਵੀ ਧੁੜਕੂ ਵਾਲੀ ਨਹੀਂ, ਭੂਰ ਛਟਾ ਭਾਰ ਦੀ ਗਰੰਟੀ ਹੋਊ ਆਪਣੀ।
ਚੱਲ ਥਾਂ ਤਾਂ ਅਗਲੇ ਨੇ ਵੇਖ ਲੈਣੇ ਜਿਹੜਾ ਖਰੀਦ।
ਹਾਂਜੀ ਹਾਂਜੀ
ਗਾੜੀ ਵੀ ਬਹੁਤ ਚੰਗੀ ਰੱਖੂ ਤੇਰੀ ਮੈਂ, ਹਨਾ।
ਹਾਂਜੀ ਹਾਂਜੀ ਹਾਂਜੀ, ਗਾੜ ਦੀ ਬਹੁਤ ਚੰਗੀ, ਭੂਰ ਛਟੇ ਦੀ ਆਪਣੀ ਕੋਈ ਗਰੰਟੀ ਹੋਊਗੀ, ਸੂ ਕੇ ਭੂਰ ਛਟਾ ਕੋਈ ਨਾ ਮੈਂ ਮਾਰੂਗੀ।
ਬਾਕੀ ਨਹੀਂ, ਕੱਢ ਬਾਹਰ ਇਹਨੂੰ ਸੱਜਣੋ। ਠੀਕ ਹੈ, ਠੀਕ,
ਹਾਂਜੀ, ਕੋਈ ਹਵਾ ਨਾ ਭਰਦਾ ਹੋਊ ਥਣ, ਕੋਈ ਉਨੀ ਨਿੱਕੀ ਨਾ ਹੋਊਗੀ।
ਧੰਨਵਾਦ। ਲਿਆ ਕੇ ਕੱਢ ਕੇ ਸੱਜਣੋ, ਤੀਸਰਾ ਸੂਆ ਪਿਛੋਕੜ ਹਰਿਆਣੇ ਦਾ। ਬਾਕੀ ਤੁਸੀਂ ਆਪ ਗੈਸ ਲਾਇਓ, ਜਿਹੜਾ ਭੈਣ ਭਰਾ ਇਹਨੂੰ ਖਰੀਦਣੀ ਚਾਹੁੰਦਾ ਆ ਕੇ ਵੇਖਿਓ। ਕਿੱਧਰ ਨੂੰ ਤੋਰੇਗਾ?
ਇਹਨੂੰ ਤੁਸੀਂ ਦੱਸੋ ਜਿੱਧਰ ਨੂੰ ਤੁਹਾਨੂੰ ਸਾਫ ਜਾਂਦੀ ਆ।
ਹਾਂ, ਇੱਧਰ ਨੂੰ ਕੱਢ ਲਾ। ਮੈਂ ਕਿਹਾ ਵੀ ਕਈ ਵਾਰੀ ਬਾਹਰ ਬੂਰ ਨਹੀਂ ਲਿਜਾਣੀ ਹੁੰਦੀ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੇਖੋ ਸੱਜਣੋ, ਜੇ ਕਹਿ ਦਈਏ ਨਾ ਵੀ ਹਾਥੀ 'ਚ ਸੂਤ ਨਹੀਂ ਆਉਣੀ, ਇਹ ਨੋਟ ਕਰ ਲਿਓ।
8 ਕੁਇੰਟਲ ਭਾਜੀ ਵਜਨ ਹੀ ਆ ਇਹਦਾ।
ਓਕੇ, ਵੀਰ ਨੇ ਇਹਦਾ ਵਜਨ ਨਾਪਿਆ ਕਿਸੇ ਹਿਸਾਬ ਨਾਲ ਫੀਤੇ ਨਾਲ, ਕਹਿੰਦਾ ਵੀ 8 ਕੁਆਂਟਲ ਵਜਨ ਆ ਇਸ ਕਰਮਾਂ ਵਾਲੀ ਦਾ। ਜਿਵੇਂ ਕਹਿ ਦਈਏ ਨਾ ਵੀ ਜਿਹੜੇ ਪਾਸੇ ਨੂੰ ਪੈਰ ਰੱਖੂਗੀ ਤੇ ਨੱਪ ਕੇ ਲੈ ਜਾਊਗੀ। ਇੱਥੋਂ ਵੇਖਿਓ, ਤੁਹਾਨੂੰ ਮੈਂ ਇਹਦੀ ਗਾੜੀ ਗੂੜੀ ਕੋਈ ਨਹੀਂ ਰੋਕ ਲਈ, ਉੱਥੇ ਉੱਥੇ ਵਿਖਾ ਦਿਆਂਗੇ। ਦੇਖੋ, ਬਹੁਤ ਵੱਡੇ ਢਾਂਚੇ ਦੀ ਮੈਂ ਆ, ਥਣ ਬਹੁਤ ਸੋਹਣੇ ਇੱਕੋ ਜਿਹੇ ਵਿਰਲ ਤੇ ਲੱਗੇ ਹੋਏ ਆ, ਕੋਈ ਵੀ ਐ ਨਹੀਂ ਹੈਗਾ ਵੀ ਕੋਈ ਨਹੀਂ। ਗਾਂਹ ਘੁਮਾ ਲਾ, ਕੋਈ ਗੱਲ ਨਹੀਂ। ਦੇਖੋ, ਦੋ ਘੜੀਆਂ ਨਾ ਦੇਖਣ ਵਾਲੀ ਚੀਜ਼ ਆ ਸੱਜਣੋ, ਇਹ ਨਾ ਕਿ ਉਹ ਵੀ ਸਿਫਤ ਕਰੀ ਜਾਂਦੇ ਆ ਦੋਵੇਂ ਰਲੇ, ਪਰ ਓਕੇ ਰਿਪੋਰਟ ਆ। ਦੇਖੋ ਤੇ ਆਹ ਵੇਖੋ ਵਿਰਲ ਵੰਡ ਕਿਵੇਂ ਲੱਗੀ ਇੱਕੋ ਜੀ ਥਣਾਂ ਦੀ, ਕਿਆ ਬਾਤ ਆ। ਤੇ ਬਾਕੀ ਤਿਆਰੀ ਦੇ ਵਿੱਚ ਆ ਸੱਜਣੋ, ਸੂ ਵੀ ਸਕਦੀ ਆ, ਦਿਨ ਪੂਰੇ ਹੋ ਜਾਣੇ 3 ਤਰੀਕ ਨੂੰ, ਹਨਾ, ਲੈ ਵੀ ਸਕਦੀ ਹਫਤਾ, ਇਹ ਕੁਦਰਤ ਦੇ ਹੱਥ ਆ।
ਇਹ ਰੱਬ ਦੇ ਹੱਥ ਵੱਸ ਆ,
ਹਾਂ, ਇਹ ਉਹ ਪ੍ਰਮਾਤਮਾ ਦੇ ਹੱਥ ਵੱਸ ਆ।
ਕੋਈ 2-4 ਦਿਨ ਵੱਧ ਵੀ ਖੜ ਸਕਦੀ ਆ।
ਤੇ ਬਾਕੀ ਜਿਵੇਂ ਕਹਿ ਦਈਏ ਨਾ ਵੀ ਦੋ ਰੱਖਣੀਆਂ ਜਾਂ ਤਿੰਨ ਰੱਖਣੀਆਂ, ਤੇ ਫਿਰ ਇੱਕ ਹੀ ਬੜੀ ਆ। ਇਹਦੀ ਸੰਭਾਈ ਕਰ ਲਿਓ ਤੇ ਜਿੰਨਾ ਮਰਜ਼ੀ ਦੁੱਧ ਪੀ ਲਿਓ, ਮੋਹਰਾ ਦੇ ਟੌਪ ਦੇ ਵਿੱਚ। ਤੇ ਵੀਰੇ ਇਹ ਗੱਭਣ ਗੁੱਬਣ?
ਗੱਬਣ ਵੀਰੇ ਇਹਨੂੰ ਨਾ ਸੀਵਨ ਭਰਾਏ ਆ, ਆਪਣੇ ਕੋਲ ਹੀ ਭਰਾਏ ਆ।
ਠੀਕ ਆ,
ਵੈਸੇ ਮੈਂ ਨਾ ਉਹ ਲਿਆ ਤੇ ਨਹੀਂ ਸੀਵਨ ਤੇ, ਹਾਂਜੀ ਲਿਆ ਨਹੀਂਗਾ, ਚੰਗੇ ਭਰਾਏ ਆ।
ਠੀਕ ਆ, ਵੀ ਸਟਰਾ ਲਿਆ ਨਹੀਂ, ਵੀ ਮੋਹਰਾ ਦੇ ਚੰਗੇ ਟੀਕੇ ਲਵਾਏ ਆ।
ਵੇਖ ਬੱਚੇ ਆਪਾਂ ਚੰਗੇ ਲੈਨੇ ਆ, ਵੇਖ ਆ ਵੀ ਟੀਕਾ ਭਰਾਇਆ ਉਹ ਮੈਂ ਇਹਨੂੰ, ਤੇ ਹਰਿਆਣੇ ਦੇ ਮਾਲੀ ਦੇ ਟੀਕੇ ਭਰੇ ਆ।
ਠੀਕ ਹੈ, ਠੀਕ ਹੈ, ਠੀਕ, Okay okay okay.
ਹਾਂਜੀ,
ਤੇ ਇਹਦਾ ਰੇਟ ਕੀ ਕਰੀਏ?
ਰੇਟ ਭਾਜੀ ਫੋਨ ਤੇ ਨਾ ਕਰ ਲਈਏ?
ਹਾਂ, ਫੋਨ ਤੇ ਹੀ ਕਰ ਲਈਏ, ਕੋਈ ਗੱਲ ਨਹੀਂ ਵੀਰੇ।
ਹਾਂਜੀ, ਫੋਨ ਤੇ ਕਰ ਲਈਏ, ਕਿਉਂਕਿ ਕਈ ਭੈਣ ਭਰਾ ਆਉਂਦੇ ਆ, ਤੁਹਾਨੂੰ ਪਤਾ ਸੇਲ ਪਰਚੇਜ ਵਾਲੇ ਵੀ, ਤੇ ਫਿਰ ਪੜਦਾ ਰਹਿ ਜਾਂਦਾ ਅਗਲੇ ਦਾ ਹੈ।
ਹਾਂ, ਕਈ ਵਾਰੀ ਹਾਂ ਵੇਚਣ ਵਾਲੇ ਹਨਾ ਸੱਜਣ। ਠੀਕ ਹੈ, ਠੀਕ ਹੈ।
ਹਾਂਜੀ।
ਇਹਦੀ ਡਿਮਾਂਡ ਸੱਜਣੋ ਫੋਨ ਤੇ ਰਹੂਗੀ। ਜਿਹੜਾ ਸੱਜਣ ਮੈਂ ਪਸੰਦ ਕਰਦਾ ਉਹ ਨੰਬਰ ਸਕਰੀਨ ਤੇ ਵੀ ਚੱਲੂਗਾ, ਤੇ ਸੰਪਰਕ ਕਰਕੇ ਵੀਰ ਨਾਲ ਤੁਸੀਂ ਕਨੈਕਟ ਕਰਿਓ ਵੀ ਵੀਰ ਕੀ ਰੇਟ ਰੱਖਦੇ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।